ਕਿੱਥੋਂ ਆਏ ਹੋ ਜੀ ਤੁਸੀਂ? ਕਿੱਥੋਂ ਆਏ ਹੋ?
ਪਿੰਡ ਘੁੰਮ ਕੇ।
ਘੁੰਮਣ ਦੀ ਜਗ੍ਹਾ ਹੈ?
ਘੁੰਮਣ ਨਹੀਂ, ਰਾਸ਼ਨ ਵੰਡਣ ਗਏ ਸੀ ਜੀ।
ਰਾਸ਼ਨ ਤੁਹਾਡਾ ਬਚਿਆ ਹੋਇਆ ਇੱਥੇ? ਉਹਨਾਂ ਨੇ ਗੋਗਲਸ ਲਾ ਰੱਖੀ ਹੈ ਕਿ ਮਤਲਬ ਕਿੰਨੀ ਦੇਰ ਰਹੇ ਹੋ ਤੁਸੀਂ ਅੰਦਰ, ਕਿੰਨੀ ਦੇਰ?
ਮੈਂ ਹੁਣ ਅੱਧਾ ਘੰਟਾ ਹੋ ਗਿਆ ਹੁਣ।
ਅੱਧੇ ਘੰ- ਅੱਧੇ ਘੰਟੇ ਵਿੱਚ ਹੀ ਆ ਗਏ ਵਾਪਸ?
ਬਣੇ ਰਾਸ਼ਨ ਲੈ ਕੇ ਆਏ ਨੇ, ਰਾਸ਼ਨ ਦੇ ਕੇ ਆਏ ਨੇ, ਰਾਸ਼ਨ 'ਚ ਪਾਣੀ ਪਾ, ਜਾਣ ਬੁੱਝ ਕੇ ਪਾਣੀ ਪਾ ਕੇ ਲਿਆਏ ਰਾਸ਼ਨ 'ਚ। ਜਦੋਂ ਸਵੇਰੇ ਆਵਾਜ਼ਾਂ ਮਾਰਦੇ ਉਦੋਂ ਕਿੱਥੇ ਸੀ?
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਇਹਨਾਂ ਨੂੰ ਬੋਟਸ ਨਹੀਂ ਮਿਲ ਰਹੀ ਹੈ?
ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਜਾਨ ਖਤਰੇ ਵਿੱਚ ਪਾ ਕੇ ਇਹ ਜਾ ਰਹੇ ਹੈ, ਪਰ ਇਹਨਾਂ ਨੂੰ ਬੋਟ ਹੀ ਨਹੀਂ ਦਿੱਤੀ ਜਾ ਰਹੀ। ਇਹ ਵੇਖ ਸਕਦੇ ਹੋ, ਪੀੜਤਾਂ ਦੀ ਮਦਦ ਲਗਾਤਾਰ ਜਾਰੀ ਹੈ। ਕੁਝ ਲੋਕ ਬਾਹਰ ਆ ਰਹੇ ਨੇ, ਗੱਲ ਕਰਾਂਗੇ ਇਹਨਾਂ ਨਾਲ ਕਿੱਥੋਂ ਆਏ ਨੇ। ਅ- ਹਾਂਜੀ, ਅ, ਕਿੱਥੋਂ ਆਏ ਹੋ ਜੀ ਤੁਸੀਂ? ਕਿੱਥੋਂ ਆਏ ਹੋ?
ਪਿੰਡ ਘੁੰਮ ਕੇ।
ਪਿੰਡ ਘੁੰਮ ਕੇ? ਘੁੰਮਣ ਦੀ ਜਗ੍ਹਾ ਹੈ?
ਨਹੀਂ ਨਹੀਂ, ਘੁੰਮਣ ਨਹੀਂ, ਰਾਸ਼ਨ ਵੰਡਣ ਗਏ ਸੀ ਜੀ।
ਰਾਸ਼ਨ ਤੁਹਾਡਾ ਬਚਿਆ ਹੋਇਆ ਇੱਥੇ?
ਹਾਂਜੀ ਹਾਂਜੀ, ਬਚਿਆ ਹੋਇਆ, ਦੇਖੋ ਵੰਡ ਕੇ।
ਕਿੰਨੇ ਕਿੰਨੇ ਪਿੰਡਾਂ ਵਿੱਚ ਗਏ ਸੀ?
ਸਾਹਮਣੇ ਜਿੰਨੇ ਘਰ ਸਾਨੂੰ ਨਜ਼ਰ ਆਏ ਉਹਨਾਂ 'ਚ ਗਏ ਸੀ।
ਆਏ ਕਿਹੜੀ ਜਗ੍ਹਾ ਤੋਂ ਹੋ?
ਜਲੰਧਰ ਤੋਂ।
ਤੇ ਇੱਥੇ ਕਿੰਨੇ ਕੇ ਘਰਾਂ ਵਿੱਚ ਗਏ ਹੋ ਤੁਸੀਂ?
ਸੱਤ ਅੱਠ ਘਰਾਂ 'ਚ।
ਉਹਨਾਂ ਨੇ ਗੋਗਲਸ ਲਾ ਰੱਖੀ ਹੈ ਕਿ ਮਤਲਬ
ਤੇ ਧੁੱਪ ਕਰਕੇ ਲਾਈਆਂ ਤੇ ਨੁਕਸਾਨ ਹੈ ਕਿਸੇ ਦੀਆਂ ਆਈਜ਼।
ਇਸ-
ਜਸਟ ਵਨ ਲਾਈਫ ਤੋਂ ਹਾਂ।
ਤੁਸੀਂ ਪੱਕਾ ਇੱਥੇ ਘੁੰਮਣ ਨਹੀਂ ਆਏ? ਬਹੁਤ ਸਾਰੇ ਲੋਕ।
ਲਾਈਫ ਐਨਜੀਓ ਤੋਂ ਆ ਗਏ ਆ ਆਪਾਂ, ਰੋਟੀ ਦੇਣ ਗਏ ਹੋ ਸੀਗੇ ਅੰਦਰ।
ਠੀਕ ਹੈ ਜੀ।
ਤੇ ਰਾਸ਼ਨ ਦੇ ਕੇ ਆਏ ਆ ਬਸ।
ਕਿੰਨੀ ਕਿੰਨੀ ਦੇਰ ਰਹੇ ਹੋ ਤੁਸੀਂ ਅੰਦਰ, ਕਿੰਨੀ ਦੇਰ ਰਹੇ?
ਮੈਂ ਹੁਣ ਅੱਧਾ ਘੰਟਾ ਹੋ ਗਿਆ ਹੁਣ।
ਅੱਧੇ ਘੰ- ਅੱਧੇ ਘੰਟੇ ਵਿੱਚ ਹੀ ਆ ਗਏ ਵਾਪਸ?
ਘੰਟੇ ਚਾਲੀ ਮਿੰਟ ਚ ਆ ਗਏ।
ਅੱਧੇ ਘੰਟੇ ਦੇ ਵਿੱਚ ਹੀ ਕਿੰਨੇ ਘਰ ਗਏ ਇਹ?
ਜਿਹੜੇ ਫਰੰਟ ਦੇ ਅੱਗੇ ਅੱਗੇ ਘਰ ਆ ਸਾਰੇ।
ਘਰ ਤੋਂ ਜਿਨ੍ਹਾਂ ਘਰਾਂ 'ਚ ਅਸੀਂ ਪਹਿਲਾਂ ਜਾ ਕੇ ਆ ਗਏ ਆ, ਉਹਨਾਂ ਘਰਾਂ ਦੇ ਵਿੱਚ ਸਮਾਨ ਪਹੁੰਚਾ ਕੇ ਆ ਗਏ ਆ। ਆ ਜਿਹੜਾ ਸਮਾਨ ਸੀਗਾ ਨਾ, ਇਹ ਦੁਬਾਰਾ ਲੋਡ ਕਰਾਇਆ ਸੀ, ਦੁਬਾਰਾ ਫਿਰ ਅਸੀਂ ਜਾ ਕੇ ਆਏ ਆ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਅਸੀਂ ਹੁਣ ਜਸਟ ਇਹ ਵਾਪਸ ਆ ਗਏ, ਕਿਉਂਕਿ ਹੁਣ ਇਹ ਲੈ ਨਹੀਂ ਰਿਹਾ। ਉਹ ਪਾਣੀ ਭਰ ਗਿਆ, ਦੇਖੋ ਪਿੱਛੇ ਦੇਖੋ ਜਰਾ ਮਾੜਾ ਉਧਰ ਧਿਆਨ ਮਾਰੋ। ਹੁਣ ਇਹ ਵਿੱਚੋਂ ਕੱਢ ਰਹੇ ਆ, ਖਰਾਬ ਹੋ ਜਾਣਾ ਇਹਨੂੰ ਖਰਾਬ ਕਰੀਏ, ਕੀ ਕਰੀਏ?
ਵਿੱਚ ਮੱਝਾਂ ਮੁੱਝਾਂ ਨੂੰ ਪਾਏ ਜਿਹੜੇ ਹੈਗੇ।
ਬਿਲਕੁਲ, ਇਹ ਦੇਖੋ, ਇਹ ਰਾਸ਼ਨ ਬ- ਜ਼ਿਆਦਾ ਦੇ ਕੇ ਜਾ ਰਹੇ
ਤੁਸੀਂ ਉਹ ਦੇਖੋ ਨਾ ਬੋਰਡ 'ਚ, ਬੋਰਡ ਦੇ ਵਿੱਚ।
ਨਹੀਂ, ਰੋਟੀ ਰੋਟੀ ਵੰਡ ਆਏ ਆ ਜੀ, ਬ੍ਰੈਡ।
ਲੋਕ ਆਪ ਸਾਡੀ ਜ਼ਿੰਮੇਵਾਰੀ ਆ।
ਤੁਹਾਡੀ ਜ਼ਿੰਮੇਵਾਰੀ ਹੋ, ਮੈਂ ਮੰਨਦੀ ਹਾਂ ਤੁਹਾਡੀ ਜ਼ਿੰਮੇਵਾਰੀ, ਮੈਂ ਮੈਂ ਮੰਨਦੀ ਹਾਂ ਤੁਹਾਡੀ ਜ਼ਿੰਮੇਵਾਰੀ। ਉਹ ਉਹ ਗੋਗਲਸ ਲਗਾ ਕੇ ਜਾ ਰਹੇ ਨੇ, ਉਹ ਕਿੰਨੇ ਘਰਾਂ ਵਿੱਚ ਗਏ ਆ? ਮੈਂ ਉਹਨਾਂ ਦਾ ਜਾਣਨਾ ਚਾਹ ਰਹੀ ਹਾਂ ਬਸ।
ਹਾਂਜੀ।
ਉਹ ਕਿੰਨੇ ਘਰ
ਰਾਸ਼ਨ ਪਹੁੰਚਾ ਰਹੇ ਆ, ਲੈ ਕੇ ਜਾ ਰਹੇ ਆ ਰਾਸ਼ਨ।
ਇਹ ਐਸਡੀਆਰਐਫ ਇਹ ਤਾਂ ਨਾਲ ਲੈ ਕੇ ਜਾਊਗੀ।
ਬਾਬਾ ਜੀ
ਹਾਂਜੀ, ਕੀ ਹੋਇਆ?
ਬਾਬਾ ਜੀ ਬਾਬਾ ਜੀ ਤਿੰਨ ਟਾਈਮ ਰਾਸ਼ਨ ਲੈ ਕੇ ਜਾਂਦੇ ਆ ਇਹ। ਇਹਨਾਂ ਨੂੰ ਅੱਜ
ਮੰਨ ਲਓ ਹੁਣ ਛੱਡੋ ਤੁਸੀਂ, ਹੁਣ ਇਹ ਰਾਸ਼ਨ ਲੈ ਕੇ ਆਏ ਨੇ, ਰਾਸ਼ਨ ਦੇ ਕੇ ਆਏ ਨੇ, ਰਾਸ਼ਨ 'ਚ ਪਾਣੀ ਪਾ, ਜਾਣ ਬੁੱਝ ਕੇ ਪਾਣੀ ਪਾ ਕੇ ਲਿਆਏ ਰਾਸ਼ਨ 'ਚ। ਜਦੋਂ ਅਸੀਂ ਸਵੇਰੇ ਜਦੋਂ ਅਸੀਂ ਸਵੇਰੇ ਕਹਿੰਦੇ ਸੀ, ਜਦੋਂ ਸਵੇਰੇ ਆਵਾਜ਼ਾਂ ਮਾਰਦੇ ਉਦੋਂ ਕਿੱਥੇ ਸੀ?
ਇੱਥੋਂ ਦਾ ਡੀਸੀ ਕਿੱਥੇ?
ਇਹ ਸਰਕਾਰ ਨਹੀਂ ਸੇਵਾ ਕਰਦੀ, ਇਹ ਸਿਰਫ ਇਹ ਪੱਕੀ ਸੇਵਾ ਕਰਦੇ ਆ, ਸਰਕਾਰ ਨਹੀਂ ਸੇਵਾ ਕਰਦੀ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਇਹਨਾਂ ਨੂੰ ਬੋਟਸ ਨਹੀਂ ਮਿਲ ਰਹੀ ਹੈ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਨੂੰ ਵੋਟ ਮਿਲਣੀ ਚਾਹੀਦੀ ਆ।
ਸ਼ਿਕਾਇਤ ਆ ਰਹੀ ਹੈ, ਦੇਖੋ।
ਦਸ ਬੰਦੇ ਛੱਡ ਦਿਓ ਇਹਨਾਂ ਦੀ ਬਰਾਬਰ, ਜੇ ਸਾਡੇ ਨਾਲ ਕ- ਕੰਮ ਕਰ ਜਾਣ ਤੇ ਸਾਨੂੰ ਕਹਿ ਦਿਓ।
ਜੀ, ਇਹ ਇੱਕ
ਜੀ, ਤੁਸੀਂ ਜਾਓ, ਤੁਸੀਂ ਜਾਓ। ਅਹ ਤਾਂ
ਵਿੱਚ ਇੱਕ ਚੱਕਰ ਪੂਰਾ ਕਰਕੇ ਆਉਂਦੇ ਨੇ ਇਹ।
ਇੱਕ ਸਮੇਂ 'ਚ ਚੱਕਰ ਕੀ ਕਰਨਾ?
ਇੱਕ
ਇਹਨਾਂ ਨੇ ਗੇੜਾ ਦੇ ਕੇ ਫੇਰ ਆ ਜਾਣਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਉਹ ਗੱਲ ਰੱਖੋ।
ਅਸੀਂ ਜੀ, ਬਾਬਾ ਜੀ ਨੇ, ਸਾਡਾ ਪਿੰਡ ਆ ਜੀ ਆਲੀ ਖੁਰਦ, ਸਾਨੂੰ ਬਾਬਾ ਜੀ ਨੇ ਅਪੀਲ ਕੀਤੀ ਵੀ ਘਰ ਨੂੰ ਢਾਹ ਲੱਗੀ ਜਾਂਦੀ ਆ, ਵੀ ਆਹ ਸਮਾਨ ਕੱਢ ਕੇ ਲਿਆਉਣਾ। ਅਸੀਂ ਸਵੇਰੇ ਛੇ ਵਜੇ ਆਏ, ਇਹਨਾਂ ਤੋਂ ਆ ਕੇ ਪਹਿਲਾਂ ਜੈਕਟ ਮੰਗੀ ਜੀ। ਇਹ ਕਹਿੰਦੇ ਵੀ ਐਸਡੀਐਮ ਦੀ ਗੱਡੀ ਦੇ ਵਿੱਚ ਆ ਜੈਕਟ। ਅਸੀਂ ਕਿਹਾ ਠੀਕ ਆ ਜੀ। ਅਸੀਂ ਬਾਬਾ ਜੀ ਦਾ ਵੱਡਾ ਬੇੜਾ ਲੈ ਕੇ ਉੱਥੇ ਚਲੇ ਗਏ ਥੱਲੇ, ਜਿੱਥੇ ਕਿ ਜਿਸ ਘਰ ਨੂੰ ਢਾਹ ਲੱਗਣ, ਬਿਨਾਂ ਇੰਜਣ ਤੋਂ ਨੂੰ, ਮਤਲਬ ਬੇੜਾ ਵੱਡਾ ਨੂੰ ਇੰਜਣ ਨਹੀਂਗਾ, ਵੱਡਾ ਬੇੜਾ ਲੈ ਕੇ ਅਸੀਂ ਸਮਾਨ ਲੱਦ ਕੇ ਲੈ ਗਏ। ਉਹ ਤੋਂ ਦਰਿਆ ਇੰਨਾ ਜ਼ਿਆਦਾ ਸਪੀਡ 'ਚ ਵਗਣ ਦਿਆ ਨਾ, ਜਾਣੀ ਉਹਨੇ ਜ਼ਮੀਨ ਸਾਰੀ ਪੁੱਟਦੀ ਆ, ਇਹ ਇਹ ਰੁੜ ਗਿਆ।
ਜਾਨ ਖਤਰੇ ਵਿੱਚ ਪਾ ਕੇ ਇਹ ਜਾ ਰਹੇ ਹੈ, ਪਰ ਇਹਨਾਂ ਨੂੰ ਵੋਟ ਹੀ ਨਹੀਂ ਦਿੱਤੀ ਜਾ ਰਹੀ। ਇਹ ਪੁਲਿਸ ਅ,
ਇੰਸਪੈਕਟਰ ਸਾਹਿਬ ਆਏ ਨੇ, ਆਪਾਂ ਇਹਨਾਂ ਨਾਲ ਗੱਲ ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਬਿਲਕੁਲ ਬਿਲਕੁਲ। ਇਹਨਾਂ ਨੂੰ?
ਮੈਂ ਵੀ ਐਸਡੀਆਰਐਫ ਬਿਲਕੁਲ ਕੰਮ ਨਹੀਂ ਕਰ ਰਹੀ, ਇੱਥੇ ਬੈਠੇ ਨੇ ਬੱਸ ਦੇ ਵਿੱਚ।
ਐਸਡੀਐਫ ਆਰ ਜਿੱਦਣ ਦੇ ਹੜ੍ਹ ਆਏ ਆ ਜੀ, ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ। ਬਾਕੀ ਜੇ ਕੋਈ ਹੈਗਾ ਇਸ਼ੂ ਤਾਂ ਮੈਂ ਵੇਖ ਲੈਣਾ ਜੀ ਆਪਾਂ ਨੂੰ ਜੇ।
ਸ਼ਿਕਾਇਤ ਹੈ, ਕਹਿੰਦੇ ਇਹਨਾਂ ਨੇ ਸਵੇਰੇ ਜੈਕਟਸ ਮੰਗੀ, ਇਹ ਸਵੇਰ ਦੇ ਬੈਠੇ ਹੋਏ, ਜੋ ਥੋੜੇ ਬਹੁਤ ਦੂਰ ਤੋਂ ਆ ਰਹੇ ਨੇ ਲੋਕ, ਦੋ ਤਿੰਨ ਲੋਕਾਂ ਨੂੰ ਲੈ ਕੇ ਜਾਇਆ ਜਾ ਰਿਹਾ ਇੱਥੋਂ। ਉਹ ਪਿਕਨਿਕ ਸਪੌਟ ਦੀ ਤਰ੍ਹਾਂ ਦੇਖੋ ਗੋਗਲਸ ਲਗਾ ਕੇ ਆ ਰਹੇ ਹੋ।
ਐ ਸਰ, ਬਿਲ- ਜੇ ਗਲਤ ਹੋ ਰਿਹਾ, ਜੇ ਹੋ ਰਿਹਾ ਮੈਂ ਕਰ- ਕਰ ਲੈਣਾ ਹੈਂਡਲ ਜੀ, ਕੋਈ ਨਹੀਂ।
ਅਰੇ ਗਰਮੀਆਂ ਸੀ ਵੀ ਗਰਮੀ।
ਬਿਲਕੁਲ ਸਰ, ਧਿਆਨ ਦਿਓ ਇਹਨਾਂ ਦਾ।
ਕਰ ਲੈਣਾ ਜੀ।
ਪਿੰਡ ਪਿੰਡ ਵਾਸੀ ਨੇ, ਇਹਨਾਂ ਦੀ ਤਕਲੀਫਾਂ ਸੁਣੋ ਤੁਸੀਂ।
ਬਿਲਕੁਲ ਜੀ, ਮੈਂ ਧਿਆਨ ਕੋਈ ਗੱਲ ਨਹੀਂ ਜੀ, ਕੋਈ ਗੱਲ
ਇੱਕ ਹੋਰ ਚੀਜ਼ ਹੋ ਰਹੀ ਹੈ, ਵੀਆਈਪੀ ਮੂਵਮੈਂਟ ਜਦੋਂ ਹੋ ਰਹੀ ਹੈ ਪਿੱਛੇ ਤੱਕ, ਥੋੜੀ ਦੇਰ ਪਹਿਲੇ ਸੋਨੂ ਸੂਦ ਵੀ ਆਏ ਹੋਏ ਸੀ ਨਾ, ਤਾਂ ਪਿੱਛੇ ਪੂਰੀ ਲਾਈਨ ਲੱਗੀ ਹੋਈ ਸੀ ਗੱਡੀਆਂ ਦੀ, ਕੋਈ ਨਹੀਂ ਆ ਪਾਇਆ ਹੈਲਪ ਕਰਨ ਲਈ।
ਨਹੀਂ ਜੀ, ਇਸ ਤਰ੍ਹਾਂ ਨਹੀਂ। ਗ- ਗੱਡੀਆਂ ਵਾਲੇ ਜ- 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 ਗੱਡੀਆਂ ਵਾਲਿਆਂ ਨੂੰ ਅਸੀਂ ਉਸੇ ਦੋ ਜਗ੍ਹਾ ਨਾਕੇ ਲਗਾਏ ਆ। ਗੱਡੀਆਂ ਨੂੰ ਕਹਿੰਦੇ, ਗੱਡੀ ਵਾਲੇ ਵਾਲੇ ਖ- ਖੁਦ ਮੰਨਦੇ ਨਹੀਂ। ਉਹ ਕਹਿੰਦੇ ਅਸੀਂ ਸੇਵਾ ਕਰਨ ਆਏ ਆ, ਸਾਨੂੰ ਜਿਹੜੇ ਪੁਲਿਸ ਰੋਕ ਰਹੀ ਆ। ਸੇ- ਹੁਣ ਸੇਵਾ ਦੀ ਭਾਵਨਾ ਨਾਲ ਦੇ ਅਸੀਂ ਉਹਨਾਂ ਨੂੰ ਰੋਕਦੇ, ਅ, ਸਾਡੇ ਪੇ- ਪੇ- ਸਾਡੇ ਸਿਰ ਤੇ ਵੀ ਐਲੀਗੇਸ਼ਨ ਲੱਗਦਾ ਜੀ।
ਸਰ, ਸਭ ਤੋਂ ਵੱਡੀ ਸਾਡੀ ਰਿਕੁਐਸਟ ਇਹੀ ਹੈ ਵੀ ਤੁਸੀਂ ਤਾਲਮੇਲ ਬਿਠਾਓ ਪਿੰਡ ਵਾਲਿਆਂ ਨਾਲ।
ਤੁਸੀਂ ਸੇ- ਸੇਵਾ ਭਾਵਨਾ ਵਾਲਿਆਂ ਨੂੰ ਰੋਕਦੇ ਆ। ਕੋਈ ਨਹੀਂ ਜੀ, ਕਿ ਜੇ ਇਹਨਾਂ ਕੋਲ ਜੇ ਸ਼ਿਕਾਇਤ ਹੈ ਤਾਂ ਮੈਂ ਦੂਰ ਕਰੂੰਗਾ ਜੀ, ਮੈਂ ਬਿਠਾ।
ਠੀਕ ਹੈ।
ਕੋਈ ਗੱਲ ਨਹੀਂ, ਮੈਂ
ਇਹਨਾਂ ਨਾਲ ਗੱਲ ਕਰੋ, ਇਹ ਤੁਹਾਡੀ ਸ਼ਿਕਾਇਤ ਦੂਰ ਕਰਨਗੇ। ਦੂਰ ਦੂਰ ਤੋਂ ਆਏ ਹੈ, ਬਹੁਤ ਸ਼ਿਕਾਇਤਾਂ ਵੀ ਨੇ ਕਿਉਂਕਿ ਬੇੜੀ ਨਹੀਂ ਮਿਲ ਰਹੀ ਹੈ ਜੀ।
ਮੈਂ ਦੇਖੋ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਹਰ ਇੱਕ ਬੰਦਾ ਇਹ ਚਾਹੁੰਦਾ ਵੀ ਮੈਂ ਬੇੜੀ 'ਚ ਬੈਠ ਕੇ ਅੱਗੇ ਜਾਵਾਂ। ਹਰ ਇੱਕ ਦਾ ਪੋਸੀਬਲ ਨਹੀਂ ਹੈਗਾ। ਜੇ ਜਿਹੜੀ ਸੁਣੋ ਇੱਕ ਮਿੰਟ ਪਲੀਜ਼। ਜੇ ਜੇ ਤੁਸੀਂ ਸੰਸਥਾ ਹੈ, ਉਹ 'ਚ ਦੋ ਜਾਂ ਤਿੰਨ ਮੈਂਬਰ ਨਿਯੁਕਤ ਕਰ ਲਓ, ਦੋ ਤਿੰਨ ਮੈਂਬਰ ਨਿਯੁਕਤ ਕਰੋ, ਆਪਣਾ ਰ- ਜਿਹੜਾ ਰਾਸ਼ਨ ਵੰਡਣਾ ਉਹ ਲੈ ਲਓ, ਅਸੀਂ ਨਾਲ ਹੈਲਪ ਕਰਾ ਕੇ। ਜੇ ਸਾਰੇ ਚਾਹੋ, ਸਾਰੇ ਨਹੀਂ ਜਾ ਸਕਦੇ ਜੀ।
ਸਰ ਜੀ, ਅਸੀਂ ਰਾਸ਼ਨ ਵੰਡਣ ਦੀ ਗੱਲ ਨਹੀਂ ਕਰਦੇ।
ਮੈਂ ਤੁਹਾਡੀ ਨਹੀਂ ਗੱਲ ਕਰਦਾ, ਮੈਂ ਹਰ ਇੱਕ ਦੀ ਗੱਲ ਜਿਹੜਾ ਵੀ
ਹਾਂਜੀ, ਹਾਂਜੀ।
ਹਰ ਇੱਕ ਦੀ ਗੱਲ
ਹਰ ਇੱਕ ਦੀ ਗੱਲ ਕਰਦਾ, ਤੁਹਾਡੀ ਮੈਂ ਗੱਲ ਕਰਦਾ।
ਉਹ ਤੁਹਾਡੀ
ਜਿਹੜੇ ਤੁਸੀਂ ਚਾਹੁੰਦੇ ਹੋ, ਜੇ ਦੋ ਤਿੰਨ ਬੰਦੇ ਚਾਹੋ, ਆਪਾਂ ਭੇਜ ਦਾਂਗੇ। ਜੇ ਸਾਰੇ ਕੋ ਸਾਰੇ ਮੇਰੇ- ਨਹੀਂ ਨਹੀਂ ਭੇਜ ਸਕਦਾ।
ਸਰ, ਹੁਣ ਇੱਕ ਬੇ- ਇੱਕ ਬੋਟ ਹੋਰ ਖੜਨਾ ਤੇ ਦੂਜਾ ਸਾਨੂੰ ਅਗਨ ਬੋਟ ਚਾਹੀਦੇ, ਉਹ ਪ੍ਰੋਵਾਈਡ ਕਰਾਓ।
ਜਿਹੜੇ ਹੈਗੇ ਇਹੋ ਹੀ।
ਹਾਂਜੀ, ਐ- ਇਹੋ ਹੀ ਜਾਓ।
ਹਾਂਜੀ, ਇਹੋ ਹੀ ਜਾਣਗੇ।
ਹਾਂਜੀ।
ਟਰਨ ਵਾਈਜ਼ ਕਰਨ ਜਾਣਗੇ ਜੀ।
ਕਿੰਨੀ ਦੇਰ ਬਾਅਦ ਜਾਂਦੇ ਆ ਅਗਨ ਬੋਰਡ ਜਾਂ ਬੋਰਡ ਸੇ ਕੀ ਹੈ ਸ਼ਡਿਊਲ?
ਸਰ, ਜਦੋਂ ਅਗ- ਜੇ ਜਾ ਕੇ ਦੂਸਰੇ ਘਰ ਜਾ, ਉੱਥੇ ਜਾ ਕੇ ਕੰਮ ਨਿਬੇੜ ਕੇ, ਰਾਸ਼ਨ ਦੇ ਕੇ, ਉਹ ਅਕਸਰ ਵਾਪਸ ਆਣਗੇ ਤਾਂ ਜਾਂ ਦੁਬਾਰਾ ਜਾਣਗੇ।
ਕੋਈ ਸ਼ਡਿਊਲ ਨਹੀਂ ਹੈ ਕਿ ਇੰਨੀ ਦੇਰ ਬਾਅਦ?
ਕੋਈ ਇਹ ਦੂਰ ਵੀ ਆ, ਲ- ਕੁਝ ਨਜ਼ਦੀਕ ਘਰ ਆ, ਉਹ ਜਲਦੀ ਵਾਪਸ ਆ ਜਾਂਦੇ, ਜਿਹੜੇ ਦੂਰ ਆ ਉਹ ਲੇਟ ਵਾਪਸ ਆਉਂਦੇ ਜੀ।
ਤੇ ਹੁਣ ਥੋੜਾ ਸਿਸਟਮ ਬਣਾਓ ਇਸ ਚੀਜ਼ ਦਾ, ਮੈਂ ਕਿਉਂਕਿ ਮੈਂ ਖੁਦ ਬਹੁਤ ਦੇਰ ਦੀ ਖੜੀ, ਕੋਈ ਬੋਟ ਹੀ ਨਹੀਂ ਗਈ ਹੈ ਉੱਥੇ ਨੂੰ ਜਦੋਂ ਤੋਂ ਸੋਨੂ ਸੂਦ ਆ।
ਸਰ, ਮੈਂ ਮੈਂ ਕਿਹਾ ਜੀ, ਮੈਂ ਇਹ ਮੈਂ ਇਸ ਨੂੰ ਵੇਖ ਵੇਖ ਲੈਣਾ ਜੀ। ਦੇਖੋ, ਮੈਂ ਵੇਖ ਲੈਣਾ ਇਸ ਗੱਲ ਨੂੰ, ਜੇ ਕੋਈ ਪ੍ਰੋਬਲਮ ਹੈਗੀ ਆਪਾਂ ਹੱਲ ਕਰ ਲੈਣੇ ਜੀ।
ਜੀ, ਇਹਨਾਂ ਦੀ ਹੱਲ ਕਰੋ ਜ਼ਰੂਰ, ਕਿਉਂਕਿ ਇਹ ਤੇ ਮੈਨੂੰ ਲੱਗਦਾ ਇਹ ਬਹੁਤ ਔਖਾ ਸਮਾਂ ਹੈ ਪੰਜਾਬ ਲਈ। ਇਹ ਨਹੀਂ ਹੋਣਾ ਚਾਹੀਦਾ ਕਿ ਬਹਿਸਬਾਜ਼ੀ ਹੋਏ।
ਜੀ, ਬਹਿਸ ਬਹਿਸਬਾਜ਼ੀ ਸਾਡਾ ਜੀ ਨਹੀਂ ਕਰਦਾ ਬਹਿਸਬਾਜ਼ੀ ਕਰਨ ਨੂੰ।
ਹਾਂ, ਮੈਂ ਇਸੇ ਕਰਕੇ ਕਹਿ ਰਹੀ।
ਵਿੱਚ ਡੁੱਬਦੇ ਸੀ, ਮੰਨ ਲਓ ਅਸੀਂ ਵਿੱਚ ਡੁੱਬਣ ਦੇ, ਤੁਹਾਨੂੰ ਆਵਾਜ਼ ਮਾਰੀਏ, ਸਾਡੀ ਹੈਲਪ ਕਰੋ, ਕਾਹਦੇ ਵਾਸਤੇ ਇੱਥੇ ਰਹਿ- ਤੁਹਾਨੂੰ ਛੱਡਿਆ ਅਸੀਂ?
ਇਹ ਕਿਸ ਦੇ ਲਈ, ਕੌਣ, ਕਿਹਨਾਂ ਨੇ ਕੀਤਾ ਹੈ ਅਜਿਹਾ?
ਆਹ ਜਿਹੜੀ ਆ ਬੈਠੀ ਆ, ਇਹਨਾਂ ਨੂੰ ਸਵਾਲ ਸਬੂਤ ਦਊਂਗਾ ਮੈਂ।
ਵੀਡੀਓ ਭੇਜੋ ਤੁਸੀਂ ਮੈਨੂੰ, ਠੀਕ ਹੈ? ਫਿਰ ਅਸੀਂ ਉਸ ਤੇ ਗੱਲ ਕਰਾਂਗੇ, ਕਿਉਂਕਿ ਜ਼ਿੰਮੇਵਾਰੀ ਹੈ ਇਹਨਾਂ ਦੀ ਵੀ ਸੁਰੱਖਿਅਤ ਲੈ ਕੇ ਜਾਣਾ, ਸੁਰੱਖਿਅਤ ਵਾਪਸ ਲੈ ਕੇ ਆਉਣਾ, ਰਾਸ਼ਨ ਜਿਹੜਾ ਹੈ ਉਸ ਦਾ ਨੁਕਸਾਨ ਨਾ ਹੋਣਾ।
ਅਹ, ਕਿੱਥੇ ਤੁਹਾਡੇ ਇੰਚਾਰਜ ਸਾਹਿਬ?
ਇੰਚਾਰਜ ਸਾਹਿਬ ਬੱਸ 'ਚ ਬੈਠੇ।
ਵੇਖ ਸਕਦੇ ਹੋ ਇੱਥੇ ਇੱਥੇ ਬਹੁਤ ਸ਼ਿਕਾਇਤ ਹੈ ਲੋਕਾਂ ਨੂੰ। ਅਹ ਤੁਸੀਂ ਆਪਣਾ ਸਮਾਨ ਲਓ, ਸਾਰੇ ਆਪਣਾ ਕੰਮ ਕਰਨ, ਕਿਉਂਕਿ ਬਹੁਤ ਔਖਾ ਸਮਾਂ ਹੈ ਪੰਜਾਬ ਲਈ। ਇਕੱਠੇ ਹੋ ਕੇ ਲੜਨਾ ਬਹੁਤ ਜ਼ਰੂਰੀ ਹੈ।